ਹੈਲੋ ਬੱਚੋ, ਦੂਸਰੀ ਜਮਾਤ ਦੀ ਇਹ ਪੁਸਤਕ ਪੰਜਾਬੀ ਦੀ ਹੈ ਸਭਰੰਗ, ਔਰ ਇਹਦਾ ਅੱਠਵਾਂ ਪਾਠ ਹੈ ਸਾਡਾ ਰੈਂਬੂ। ਪਹਿਲੇ ਅਸੀਂ ਇਹਦੇ ਸਬ ਨਵੇਂ ਸ਼ਬਦ ਕਰਾਂਗੇ। ਜੱਤ, ਸ਼ੌਕੀਨ, ਬਿਸਕੁਟ, ਚੌਂਕੀਦਾਰ, ਮੀਟ। ਇਹ ਇੱਕ ਪੈਟ ਡੌਗ ਦੀ ਕਹਾਣੀ ਹੈ। ਹਰ ਕਿਸੇ ਨੂੰ ਕੋਈ ਨਾ ਕੋਈ ਪੈਟ ਰੱਖਣ ਦਾ ਸ਼ੌਂਕ ਹੁੰਦਾ ਹੈ, ਪਰ ਇਹ ਇੱਕ ਪੈਟ ਡੌਗ ਦੀ ਕਹਾਣੀ ਹੈ ਜੋ ਅਸੀਂ ਦੇਖਦੇ ਹਾਂ ਕਿ ਇਹ ਪੈਟ ਡੌਗ ਕੀ ਕਰਦਾ ਹੈ ਤੇ ਕੀ ਖਾਂਦਾ ਹੈ। ਰੈਂਬੂ ਸਾਡਾ ਪਿਆਰਾ ਕੁੱਤਾ ਹੈ। ਉਸ ਦਾ ਰੰਗ ਚਿੱਟਾ ਅਤੇ ਅੱਖਾਂ ਕਾਲੀਆਂ ਹਨ। ਉਸ ਦੇ ਸਰੀਰ ਉੱਪਰ ਨਰਮ ਨਰਮ ਜੱਤ ਹੈ। ਉਸ ਦੀ ਜੱਤ ਦਾ ਰੰਗ ਚਿੱਟਾ ਹੈ। ਉਸ ਦੀ ਪੂੰਛ ਚਿੱਟੀ ਤੇ ਗੋਲ ਹੈ। ਜਦੋਂ ਉਹ ਸਾਡੇ ਘਰ ਆਇਆ ਸੀ, ਉਹ ਬੜਾ ਹੀ ਛੋਟਾ ਸੀ। ਉਹ ਸਿਰਫ ਚੂੰ ਚੂੰ ਹੀ ਕਰਦਾ ਰਹਿੰਦਾ ਸੀ, ਪਰ ਹੁਣ ਉਹ ਵੱਡਾ ਹੋ ਗਿਆ ਹੈ। ਉਹ ਚੂੰ ਚੂੰ ਨਹੀਂ ਕਰਦਾ, ਉਹ ਬੜੀ ਉੱਚੀ ਉੱਚੀ ਭੌਂਕਦਾ ਹੈ। ਇਹ ਕਹਾਣੀ ਇੱਕ ਪੈਟ ਡੌਗ ਦੀ ਹੈ, ਜਿਹੜੀ ਇੱਕ ਲੜਕੀ ਆਪਣੇ ਪੈਟ ਡੌਗ ਦੇ ਬਾਰੇ ਦੱਸ ਰਹੀ ਹੈ ਕਿ ਉਹਦੇ ਕੁੱਤੇ ਦਾ ਕੀ ਰੰਗ ਹੈ, ਉਹਦੀਆਂ ਕੁੱਤੇ ਦੀਆਂ ਅੱਖਾਂ ਦਾ ਕੀ ਰੰਗ ਹੈ। ਉਹ ਜਦੋਂ ਆਇਆ ਸੀ, ਇੱਕ ਬਿਲਕੁਲ ਛੋਟਾ ਸਾ ਪੱਪੀ ਹੀ ਤੇ ਚੂੰ ਚੂੰ ਕਰਦਾ ਸੀ, ਹੁਣ ਉਹ ਵੱਡਾ ਹੋ ਗਿਆ ਹੈ। ਰੈਂਬੋ ਰੋਜ਼ ਸਵੇਰੇ ਤੇ ਸ਼ਾਮ ਮੇਰੇ ਨਾਲ ਖੇਡਦਾ ਹੈ। ਜਦੋਂ ਮੈਂ ਅੱਗੇ ਅੱਗੇ ਦੌੜਦੀ ਹਾਂ ਤਾਂ ਉਹ ਮੇਰੇ ਪਿੱਛੇ ਪਿੱਛੇ ਦੌੜਦਾ ਹੈ। ਉਸ ਨੂੰ ਮੇਰੀ ਚਿੱਟੀ ਗੇਂਦ ਨਾਲ ਖੇਡਣਾ ਸਭ ਤੋਂ ਚ ਜ਼ਿਆਦਾ ਚੰਗਾ ਲੱਗਦਾ ਹੈ। ਰੈਂਬੋ ਗੇਂਦ ਦੇ ਪਿੱਛੇ ਤੇਜ਼ ਤੇਜ਼ ਭੱਜਦਾ ਹੈ। ਤੁਸੀਂ ਦੇਖਿਆ ਹੋਵੇਗਾ ਕਿ ਕੁੱਤਿਆਂ ਨੂੰ ਗੇਂਦ ਨਾਲ ਖੇਡਣਾ ਕਿੰਨਾ ਚੰਗਾ ਲੱਗਦਾ ਹੈ। ਤੁਸੀਂ ਜਿੱਧਰ ਵੀ ਗੇਂਦ ਨੂੰ ਸੁੱਟਦੇ ਹੋ, ਕੁੱਤਾ ਉਹਦੇ ਪਿੱਛੇ ਪਿੱਛੇ ਭੱਜਦਾ ਹੈ। ਕਦੇ ਕਦੇ ਅਸੀਂ ਦੋਵੇਂ ਸੈਰ ਕਰਨ ਵੀ ਜਾਂਦੇ ਹਾਂ। ਸੈਰ ਲਈ ਜਾਣਾ ਰੈਂਬੋ ਨੂੰ ਬੜਾ ਚੰਗਾ ਲੱਗਦਾ ਹੈ। ਉਹ ਮੇਰੇ ਅੱਗੇ ਪਿੱਛੇ ਰਹਿੰਦਾ ਹੈ। ਉਸ ਨੂੰ ਮੇਰੇ ਨਾਲ ਨਾਲ ਰਹਿਣਾ ਚੰਗਾ ਲੱਗਦਾ ਹੈ। ਅੱਗੇ ਲੜਕੀ ਦੱਸਦੀ ਹੈ ਆਪਣੇ ਰੈਂਬੂ ਦੇ ਖਾਣ ਪੀਣ ਦੇ ਬਾਰੇ ਵਿੱਚ। ਰੈਂਬੂ ਨੂੰ ਹਰ ਰੋਜ਼ ਦੁੱਧ ਰੈਂਬੂ ਹਰ ਰੋਜ਼ ਦੁੱਧ ਪੀਂਦਾ ਹੈ। ਉਹ ਰੋਟੀ ਵੀ ਖਾਂਦਾ ਹੈ। ਮੀਟ ਤੇ ਅੰਡੇ ਉਸ ਨੂੰ ਬਹੁਤ ਪਸੰਦ ਹਨ। ਬਿਸਕੁਟਾਂ ਤੇ ਕੇਕ ਦਾ ਤਾਂ ਉਹ ਬਹੁਤ ਸ਼ੌਕੀਨ ਹੈ। ਮੰਮੀ ਉਸ ਨੂੰ ਡਾਗ ਫੂਡ ਡੌਗ ਫੂਡ ਵੀ ਦਿੰਦੇ ਹਨ। ਉਹ ਇਸ ਨੂੰ ਬੜੇ ਖੁਸ਼ ਹੋ ਕੇ ਖਾਂਦਾ ਹੈ। ਰੈਂਬੂ ਸਾਡੇ ਘਰ ਦਾ ਧਿਆਨ ਰੱਖਦਾ ਹੈ। ਰਾਤ ਨੂੰ ਉਸ ਉਹ ਸਾਡੇ ਘਰ ਦੇ ਗੇਟ ਦੇ ਕੋਲ ਬੈਠਦਾ ਹੈ ਤੇ ਕਿਸੇ ਵੀ ਨਵੇਂ ਆਦਮੀ ਨੂੰ ਦੇਖ ਕੇ ਉੱਚੀ ਉੱਚੀ ਭੌਂਕਦਾ ਹੈ। ਉਹ ਕਿਸ ਸਾਨੂੰ ਵੇਖ ਕੇ ਆਪਣੀ ਪੂੰਛ ਹਿਲਾਉਂਦਾ ਹੈ। ਜਦੋਂ ਉਹ ਖੁਸ਼ ਹੁੰਦਾ ਹੈ ਤਾਂ ਉਹ ਪੂੰਛ ਹਿਲਾਉਂਦਾ ਹੈ। ਪਾਪਾ ਤਾਂ ਉਸ ਨੂੰ ਚੌਂਕੀਦਾਰ ਹੀ ਆਖਦੇ ਹਨ। ਚੌਂਕੀਦਾਰ ਦਾ ਮਤਲਬ ਹੁੰਦਾ ਜੋ ਰਖਵਾਲੀ ਕਰਨ ਵਾਲਾ ਹੁੰਦਾ ਹੈ। ਇਹ ਹੀ ਪਾਠ ਸਾਡਾ ਰੈਂਬੂ, ਜਿਹਦੇ ਵਿੱਚ ਉਹ ਕੀ ਕਰਦਾ, ਕੀ ਖਾਂਦਾ ਤੇ ਇੱਕ ਲੜਕੀ ਕਿ'याਂ ਆਪਣੇ ਪੈਟ ਡੋਗ ਨਾਲ ਕਿਵੇਂ ਖੇਲਦੀ ਹੈ, ਇਹ ਸਾਰਾ ਕੁਝ ਇਸ ਪਾਠ ਵਿੱਚ ਦੱਸਿਆ ਗਿਆ। ਇਸ ਪਾਠ ਦੇ ਹੁਣ ਅਸੀਂ ਔਖੇ ਸ਼ਬਦ ਕਰਦੇ ਹਾਂ। ਜੱਤ, ਕਿਸੇ ਵੀ ਜਾਨਵਰ ਦੇ, ਜਿਵੇਂ ਕੁੱਤੇ, ਬਿੱਲੀ, ਖਰਗੋਸ਼ ਆਦਿ ਦੇ ਸਰੀਰ ਦੇ ਉੱਪਰਲੇ ਬਾਲ। ਸ਼ੌਕੀਨ, ਜਿਸ ਨੂੰ ਕਿਸੇ ਵੀ ਚੀਜ਼ ਦਾ ਬਹੁਤ ਸ਼ੌਂਕ ਹੋਵੇ। ਮੀਟ, ਕੁੱਕੜੀ ਜਾਂ ਬੱਕਰੇ ਦਾ ਮਾਸ ਜੋ ਪਕਾ ਕੇ ਖਾਧਾ ਜਾਵੇ। ਇਸ ਪਾਠ ਦੀ ਅਸੀਂ ਹੁਣ ਬੈਕ ਐਕਸਰਸਾਈਜ਼ ਕਰਦੇ ਹਾਂ। ਹੇਠਾਂ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਰੈਂਬੂ ਕੌਣ ਹੈ? ਰਿੰਪੀ ਦਾ ਦੋਸਤ, ਸ਼ੇਰ, ਕਾਂ, ਕੁੱਤਾ। ਕੁੱਤਾ। ਉਸ ਦਾ ਰੰਗ ਕੀ ਹੈ? ਕਾਲਾ, ਲਾਲ, ਚਿੱਟਾ, ਭੂਰਾ। ਚਿੱਟਾ। ਰੈਂਬੂ ਕਿਸ ਦਾ ਸ਼ੌਕੀਨ ਹੈ? ਫਲ, ਬਿਸ ਕੇਕ, ਬਿਸਕਿਟ, ਦੁੱਧ, ਪਾਣੀ। ਕੇਕ ਬਿਸਕੁਟ ਦਾ। ਰਾਤ ਨੂੰ ਉਹ ਕਿੱਥੇ ਬੈਠਦਾ ਹੈ? ਅੰਦਰ ਕਮਰੇ ਵਿੱਚ, ਬਾਹਰ ਗੇਟ ਦੇ ਨੇੜੇ। ਗੇਟ ਦੇ ਨੇੜੇ। ਪਾਪਾ ਉਸ ਨੂੰ ਕੀ ਆਖਦੇ ਹਨ? ਦੋਸਤ, ਫੌਜੀ, ਚੌਂਕੀਦਾਰ, ਸਿਪਾਹੀ। ਚੌਂਕੀਦਾਰ। ਚੌਂਕੀਦਾਰ ਕੀ ਕਰਦਾ ਹੈ? ਨਿਗਰਾਨੀ ਕਰਦਾ ਹੈ, ਧਿਆਨ ਰੱਖਦਾ ਹੈ, ਨਜ਼ਰ ਰੱਖਦਾ ਹੈ, ਲੜਾਈ ਕਰਦਾ ਹੈ। ਧਿਆਨ ਰੱਖਦਾ ਹੈ। ਖਾਲੀ ਥਾਵਾਂ ਭਰੋ। ਰੈਂਬੂ ਸਾਡਾ ਡੈਸ਼ ਹੈ। ਕੁੱਤਾ। ਇੱਥੇ ਸਾਡਾ ਭਰੋਗੇ, ਇੱਥੇ ਗਲਤ ਪ੍ਰਿੰਟ ਹੋਇਆ। ਜਦੋਂ ਉਹ ਸਾਡੇ ਘਰ ਵਿੱਚ ਆਇਆ ਤਾਂ ਬੜਾ ਛੋਟਾ ਸੀ। ਮੈਂ ਅੱਗੇ ਅੱਗੇ ਦੌੜਦੀ ਹਾਂ ਤਾਂ ਉਹ ਪਿੱਛੇ ਪਿੱਛੇ ਦੌੜਦਾ ਹੈ। ਉਸ ਦਾ ਰੰਗ ਚਿੱਟਾ ਤੇ ਅੱਖਾਂ ਕਾਲੀਆਂ ਹਨ। ਰੈਂਬੂ ਕੇਕ ਤੇ ਬਿਸਕੁਟ ਦਾ ਬੜਾ ਸ਼ੌਕੀਨ ਹੈ। ਵਾਕਾਂ ਵਿੱਚ ਵਰਤੋ। ਪੂੰਛ, ਪੂੰਛ ਦਾ ਵਾਕ ਬਣਾਓ। ਰੈਂਬੂ ਦੀ ਪੂੰਛ ਚਿੱਟੀ ਹੈ। ਛੋਟਾ, ਰੈਂਬੂ ਪਹਿਲਾਂ ਛੋਟਾ ਸੀ ਜਦ ਉਹ ਸਾਡੇ ਘਰ ਆਇਆ। ਵੱਡਾ, ਰੈਂਬੂ ਹੁਣ ਵੱਡਾ ਹੋ ਗਿਆ ਹੈ। Thank you ਬੱਚੋ, ਬਾਏ ਬਾਏ।